ਬਾਈ ਜੀ, ਕੀ ਨਾਮ ਹੈ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਗੁੱਜਰ ਵਾਲਾ ਪਿੰਡ ਹੈ
ਕਮਲ ਚੌਧਰੀ ਹੈ ਜੀ। ਬਹੁਤ ਵਧੀਆ ਉਪਰਾਲਾ ਜੀ ਗੁੱਜਰ ਕਬੱਡੀ ਕੱਪ ਦਾ।
ਜੀ?
ਸਾਡੇ ਵੀਰ ਸੁੱਖਾ ਵੀਰ, ਉਹਦੇ ਨਾਲ ਹੈਪੀ ਹੁਣੀ, ਸਾਰੀ ਇਹਨਾਂ ਦੀ ਟੀਮ ਬਹੁਤ ਵਧੀਆ ਇਹ ਉਪਰਾਲਾ ਕਰ ਰਹੀ ਹੈ। ਇਹ ਬਹੁਤ ਬਹੁਤ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਬਹੁਤ ਆਪਣੇ ਜਿੰਨਾ ਵੀ ਪੰਜਾਬ ਨਸ਼ੇ ਡੁੱਬਿਆ ਹੋਇਆ, ਇਹ ਐਡਾ ਕੁ ਵਧੀਆ ਉਪਰਾਲਾ ਜੀ, ਇੱਦਾਂ ਦੀਆਂ ਖੇਡਾਂ ਹੁੰਦੀਆਂ ਰਹਿਣ, ਬਹੁਤ ਵਧੀਆ ਉਪਰਾਲਾ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੇ। ਬਾਕੀ ਸੁੱਖੇ ਵੀਰ ਨੂੰ ਬਹੁਤ ਬਹੁਤ ਆਪਣੇ 8 ਗਰੁੱਪ ਹੈ ਜੀ ਟੀਮਾਂ ਦੇ, ਉੱਟ ਚੋਟੀ ਦੀ ਆਪਣੀ ਟੀਮਾਂ ਜੀ ਬਾਹਰੋਂ ਅਤੇ ਆਪਣੇ ਹਾਂ ਪੰਜਾਬ ਤੋਂ ਵੀ ਹੈ ਜੀ, ਹਰਿਆਣੇ ਤੋਂ ਵੀ ਵੱਡੇ ਪਲੇਅਰ ਵੀ ਆ ਰਹੇ ਜੀ।
ਸਰ, ਕਿੱਥੋਂ ਕਿੱਥੋਂ ਦੀਆਂ ਟੀਮਾਂ ਜਿਹੜੀਆਂ ਆਈਆਂ ਜੀ? ਜੀ। ਸਰ, ਪੂਰੇ ਪੰਜਾਬ ਤੋਂ ਆਈਆਂ ਟੀਮਾਂ ਤੇ ਸਰ ਵੱਡੇ ਵੱਡੇ ਇਨਾਮ ਵੀ ਦਿੱਤੇ ਜਾਣਗੇ
ਹਾਂਜੀ ਹਾਂਜੀ, ਕਬੱਡੀ ਪਿੰਡ ਪੱਧਰ ਦੇ ਵਿੱਚ ਵੀ 4 ਪਲੇਅਰ ਬਾਹਰਲੇ ਰੱਖੇ ਹੋਏ।
ਜੀ।
ਬਹੁਤ ਵਧੀਆ ਉਪਰਾਲਾ ਜੀ ਇਹ ਸੁੱਖੇ ਵੀਰ ਉਹਨਾਂ ਦਾ, ਅਸੀਂ ਦਿਲੋਂ ਧੰਨਵਾਦੀ।
ਤੇ ਸਰ, ਇਨਾਮ ਜਿਹੜੇ ਹੈਗੇ ਕਿਸ ਤਰ੍ਹਾਂ ਦੇ ਵੰਡੇ ਜਾਣਗੇ
ਇਨਾਮ ਬਹੁਤ ਵੱਡੇ ਹੈ ਜੀ, 1 ਲੱਖ ਰੁਪਇਆ ਫਸਟ ਪ੍ਰਾਈਜ਼, ਸੈਕਿੰਡ ਪ੍ਰਾਈਜ਼ 75,000 ਰੁਪਇਆ।
ਜੀ? ਜੀ।
ਹੋਰ ਵੀ ਇਹਨਾਂ ਨੇ ਗੁਪਤਾ ਇਨਾਮ ਵੀ ਬਹੁਤ ਰੱਖੇ ਹੋਏ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਛੱਡ ਭਾਈ, ਛੱਡ ਵਾਲਾ ਜੀ। ਭਾਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ ਜੀ?
ਮੇਰਾ ਨਾਮ ਸੁੱਖਾ ਚੌਧਰੀ।
ਜੀ,
ਸਾਡਾ ਭਰਾਵਾਂ ਨਾਲ ਸਾਂਝਾ ਉਪਰਾਲਾ ਇੱਕ ਇਹ ਨਸ਼ੇ ਦੇ ਉਲਟ।
ਕੀ ਬਾਤ ਹੈ
ਪੰਜਾਬ ਦੀ ਜਵਾਨੀ ਜਿਵੇਂ ਰੁਲ ਰਹੀ ਹੈ ਨਸ਼ੇ 'ਚ, ਉਹਨੂੰ ਪਿੱਛੇ ਠਾ ਕੇ ਖੇਡਾਂ ਵੱਲੋਂ ਲਾਉਣ ਲਈ ਅਸੀਂ ਉਪਰਾਲਾ ਕਰ ਰਹੇ ਹਾਂ।
ਜੀ।
ਬਾਕੀ ਸਾਡੇ ਨਾਲ ਸਹਿਯੋਗ ਸਾਡੇ ਸ਼ਿੰਦੇ ਭਰਾ ਦਾ, ਅਮਿਤ ਹੋਣੀ ਭਾਈ ਸਾਡੇ, ਇੱਧਰ ਧਰਮਵੀਰ ਭਾਜੀ।
ਸਰ, ਕਿੱਥੋਂ ਕਿੱਥੋਂ ਟੀਮਾਂ ਆਈਆਂ ਸਰ ਅੱਜ?
ਟੀਮਾਂ ਬਾਈ ਜੀ ਜ਼ਿਆਦਾਤਰ ਤਾਂ ਬਾਹਰੋਂ ਹੀ ਆ। ਹਾਂ, ਵਧੀਆ ਵਧੀਆ ਪਲੇਅਰ, ਹਾਂ ਵਧੀਆ ਪਲੇਅਰ।
ਜੀ, ਜਿਹੜੇ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ।
ਪਹਿਲਾ ਇਨਾਮ ਲੱਖ ਰੁਪਈਆ ਔਰ ਦੂਜਾ 75,000।
ਕੀ ਬਾਤ ਹੈ ਜੀ। ਸਰ
ਬਾਕੀ ਜ਼ੋਰ ਲਾਇਆ ਹੋਇਆ, ਬਾਕੀ ਤੁਸੀਂ ਦੇਖਿਓ ਹੁਣ ਜਿਵੇਂ ਵੀ ਹੈ।
ਜੀ, ਇੱਥੇ ਸਰ ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਨੇ ਸਰ।
ਹਾਂ ਜੀ, ਸਭ ਸਾਡੇ ਭਰਾ ਜਿਹੜੇ, ਉਹਨਾਂ ਦਾ ਪੂਰਾ ਸਿਰ ਤੇ ਹੱਥ ਹੈ ਆਪਣੇ ਦਾ, ਵੱਡੇ ਭਰਾ ਆਪਣੇ।
ਕੀ ਸਰ ਮੈਸੇਜ ਕੀ ਦੇਣਾ ਚਾਹੁੰਦੇ ਹੋ ਨਸ਼ਾ ਪੀੜ੍ਹੀ ਨੂੰ?
ਨਸ਼ਾ ਤਿਆਗੋ, ਖੇਡਾਂ ਵੱਲ ਲੱਗੋ, ਸਪੋਰਟਸ ਵੱਲ ਆਓ। ਬਾਕੀ ਜਨਰੇਸ਼ਨ ਹੁਣ ਬਹੁਤ ਸੁਧਾਰ ਹੈ ਅੱਗੇ ਨਾਲੋਂ, ਸਰਕਾਰਾਂ ਵਧੀਆ ਜੀ।
ਭਰਾ ਆਪਣਾ, ਠੀਕ ਹੈ ਜੀ, ਬਹੁਤ ਬਹੁਤ ਵਧੀਆ ਸੋਚ ਲੈ ਕੇ ਤੁਰਿਆ ਹੋਇਆ, ਠੀਕ ਹੈ, ਬਹੁਤ ਵਧੀਆ।
ਤੇ ਹਰ ਸਾਲ ਕਰਾਇਆ ਜਾਂਦਾ ਜੀ।
ਸਾਡਾ ਪਿਆਰ ਸਤਿਕਾਰ ਆ ਮਾ ਖੇਡ ਕਬੱਡੀ ਦੇ ਨਾਲ ਰਵਿੰਦਰ ਕੁਮਾਰ ਤੇ ਨਾਲ ਰਾਜ ਕੁਮਾਰ ਚੌਧਰੀ ਤੇ ਨਾਲ ਨਰਿੰਦਰ ਕੁਮਾਰ।
ਅੱਗੋਂ ਜਾਰੀ ਦਾ ਵੀਰ ਭਾਈ ਹੈਰੀ ਗੁੱਜਰ, ਦਵਿੰਦਰ ਗੁੱਜਰ, ਕਾਲਾ ਗੁੱਜਰ ਤੇ ਮੋਹਣਾ ਗੁੱਜਰ ਗੈਰੀ ਜੇ ਬਾਰਬਰ।
ਅਰਮਾਨ ਬਹੁਤ ਮਾਜਰਾ, ਕੋਈ ਬਹੁਤ ਮਾਜਰਾ, ਗੱਬਰ ਬਹੁਤ ਮਾਜਰਾ, ਯੂਰੀ ਗੁੱਜਰ, ਇਹਨਾਂ ਦੇ ਪਿੰਡ ਵੱਡਾ ਖੇਡ ਮੇਲਾ ਬਹੁਤ ਵਿੱਚ ਬਹੁਤ ਮਾਜਰੇ ਦੇ ਵਿੱਚ ਹੋਵੇਗਾ, ਜਿੱਥੇ ਕਬੱਡੀ 47 ਕਿਲੋ, 55 ਕਿਲੋ ਤੇ 65 ਕਿਲੋ ਭਾਰ ਦੀ ਚੋਟੀ ਦੇ ਮੁਕਾਬਲੇ ਹੋਣੇ ਆ।
ਢੇਰੀ ਵਾਲਿਆਂ ਦਾ ਚੰਡਿਆ ਹੋਇਆ ਪੱਠਾ, ਪਰ ਸਾਹਮਣੇ ਕੌਣ ਹੋ ਗਿਆ? ਹਰਮਨ। ਇਹ ਕਦੇ ਹਰਮਨ ਹੈ ਨੌਜਵਾਨ, ਪਰ ਸਹਿਲ ਪਹਿਲਵਾਨ।
ਹਰਵਰ ਤਿਆਰ ਹੈ, ਰੀਝਾਂ ਲਾ ਕੇ ਜੱਟ ਜਿੱਥੇ ਤੋੜਦੇ ਗਰੂਰ ਨੇ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨੇ। ਅੱਜ ਲੁਧਿਆਣੇ ਦੇ ਵਿੱਚ ਵੱਡਾ ਖੇਡ ਮੇਲਾ, ਜਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਾਂਗੇ ਜ਼ਰੂਰ। ਗੁੱਜਰ ਭਵਨ ਦਾ ਖੇਡ ਮੇਲਾ ਦਾ ਧੰਨਵਾਦ ਹੈ, ਭਾਣਜੇ ਨੂੰ ਖੇਡ ਕਬੱਡੀ ਦੇ ਵਿੱਚ ਲਾਇਆ ਹੈ ਔਰ ਦਿਲੋਂ ਦੁਆਵਾਂ ਨੇ ਸੰਜੇ ਤਲਵਾੜਾ ਐਮਐਲਏ ਸਾਹਿਬ, ਸੁਖਦੇਵ ਬਾਬਾ ਕੌਂਸਲਰ ਸਾਹਿਬ, ਵਿਜੇ ਕਲਸੀਕਾਲ, ਮਿੰਟੂ ਟੇਡੇਵਾਲ, ਗੁਰਪ੍ਰੀਤ ਜੀ ਗੋਗੀ ਸਾਹਿਬ ਹੁਣਾਂ ਦਾ ਤੇ ਨਾਲ ਕੇਸ਼ੀ ਟੇਡੇਵਾਲ ਵਾਲੇ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਆ, ਉਹਨਾਂ ਦਾ ਵੱਡਾ ਧੰਨਵਾਦ ਕਰਦੇ ਆ। ਐਮਐਲਏ ਸਾਹਿਬ ਹੁਣਾਂ ਦੀ ਇੱਕ ਵੱਡੀ ਹਾਜ਼ਰੀ ਹੈ, ਵੱਡੀ ਹਾਜ਼ਰੀ, ਭਰਵੀਂ ਹਾਜ਼ਰੀ ਲੈ ਕੇ।
ਖੇੜਾ ਉਹਨੂੰ ਕਰੋ ਸਮੇਂ ਬਜ਼ੁਰਗਾਂ ਨੇ ਖੁੱਲਿਆ ਪਾੜਿਆ ਵਿੱਚ ਖੇਡੀ ਤੇ ਅੱਜ ਮੈਂ ਖੇਡ ਕਬੱਡੀ ਕਰੇ ਐਨ ਸੁਥਰਾ ਪਿਆ ਉਹ ਪਰਮਾਤਮਾ ਦੀ ਜੇਕਰ ਕਿਰਪਾ ਹੋਈ।